ਕਿਰਪਾ ਨਿਧਾਨ ਅਗੰਮ ਅਗੋਚਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨ, ਸਾਹਿਬਾਨ ਦੀ ਅਪਾਰ ਬਖਸ਼ਿਸ਼ ਮੈਂ ਰਹਿਮਤ ਹੋਈ ਹੈ ਜੋ ਕਿ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠ ਕਰਕੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹਾਂ। ਸੋ ਵਿਚਾਰਾਂ ਸਾਂਝਾ ਕਰਨ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਅਤੀ ਸਤਿਕਾਰਯੋਗ ਮਾਸਟਰ ਸੁਰਜੀਤ ਸਿੰਘ ਗੁਲਾਟੀ ਜੀ ਕਥਾ ਵਿਚਾਰ ਦੇ ਨਾਲ ਨਿਹਾਲ ਕਰ ਰਹੇ ਸਨ। ਮਾਸਟਰ ਜੀ ਦੱਸ ਰਹੇ ਸਨ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ
ਬਲਕਾਰ ਸਿੰਘ।
ਚੌਦਾਂ ਜੰਗਾਂ ਲੜੀਆਂ ਤੇ ਉਹਨਾਂ ਚੌਦਾਂ ਜੰਗਾਂ ਦੇ ਵਿੱਚ ਪਾਤਸ਼ਾਹ ਨੇ ਜਿੱਤ ਪ੍ਰਾਪਤ ਕੀਤੀ। ਦੁਨੀਆ ਦੇ ਵਿੱਚ ਜਿੰਨੀਆਂ ਵੀ ਜੰਗਾਂ ਹੋਈਆਂ, ਜਿੰਨੀਆਂ ਵੀ ਲੜਾਈਆਂ ਹੋਈਆਂ, ਉਹਨਾਂ ਜੰਗਾਂ ਦਾ ਕਾਰਨ ਸੀ ਜ਼ਰ, ਜ਼ਮੀਨ ਅਤੇ ਜੋਰੂ। ਹਰ ਇੱਕ ਲੜਾਈ ਦੁਨੀਆ ਦੇ ਵਿੱਚ ਜਾਂ ਤੇ ਜ਼ਰ ਦੇ ਵਾਸਤੇ ਹੋਈ ਹੈ, ਰੁਪਏ ਪੈਸੇ ਵਾਸਤੇ ਹੋਈ ਹੈ, ਜਾਂ ਜ਼ਮੀਨ ਦੇ ਵਾਸਤੇ ਹੋਈ ਹੈ, ਜਾਂ ਜੋਰੂ ਜਾਂ ਇਸਤਰੀ ਦੇ ਵਾਸਤੇ ਹੋਈ ਹੈ। ਦੁਨੀਆ ਦੀਆਂ ਜੰਗਾਂ ਦੇ ਕਾਰਨ ਕੇਵਲ ਤਿੰਨ ਨੇ: ਜ਼ਰ, ਜ਼ਮੀਨ ਅਤੇ ਜੋਰੂ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਲੜਾਈਆਂ ਲੜੀਆਂ, ਜੋ ਯੁੱਧ ਕੀਤੇ, ਉਹਨਾਂ ਦਾ ਕਾਰਨ ਇਹਨਾਂ ਚ ਤਿੰਨਾਂ ਚ ਕੋਈ ਵੀ ਨਹੀਂ ਸੀ। ਨਾ ਜ਼ਰ ਹੈ, ਨਾ ਜ਼ਮੀਨ ਹੈ, ਨਾ ਜੋਰੂ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਯੁੱਧ ਕੀਤੇ, ਲੜਾਈਆਂ ਲੜੀਆਂ, ਉਹ ਧਰਮ ਯੁੱਧ ਸਨ। ਤੇ ਪਾਤਸ਼ਾਹ ਤੇ ਕਹਿੰਦੇ ਨੇ, ਹਮ ਨਹੀਂ ਚਾਹਤੇ ਕਿ ਜੰਗ ਹੋ, ਉਸੀ ਸੇ ਲੜेंगे ਜਿਨ੍ਹੇਂ ਜੰਗ ਕੀ ਉਮੰਗ ਹੋ। ਚੁਕਾਰ ਅਜ਼ ਹਮਾ ਹਿਰਤੇ ਦਰ ਗੁਜਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕਿ ਕੋਈ ਚੜ੍ਹ ਕੇ ਆ ਜਾਵੇ, ਪਾਣੀ ਸਿਰ ਤੋਂ ਨਿਕਲ ਜਾਵੇ, ਤੇ ਉਸ ਵੇਲੇ ਤਲਵਾਰ ਦੇ ਉੱਤੇ, ਸ਼ਮਸ਼ੀਰ ਦੇ ਉੱਤੇ ਹੱਥ ਪਾਉਣਾ ਜਾਇਜ਼ ਹੈ।
ਚੁਕਾਰ ਅਜ਼ ਹਮਾ ਹਿਫਤੇ ਦਰ ਖੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਇਹੀ ਤੇ ਕਾਰਨ ਸੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਨਹੀਂ ਸੀ ਖਾਲੀ ਕਰ ਰਹੇ। ਅੱਠ ਮਹੀਨੇ ਦਾ ਘੇਰਾ ਪਿਆ ਰਿਹਾ। ਪਾਤਸ਼ਾਹ ਨਹੀਂ ਸੀ ਚਾਹੁੰਦੇ ਕਿ ਜੰਗ ਹੋ। ਹੁਣ ਜੇ ਕਿਲ੍ਹਾ ਖਾਲੀ ਨਾ ਵੀ ਕਰਦੇ ਤੇ ਆਉਣ ਵਾਲੇ ਇਤਿਹਾਸ ਨੇ ਕਹਿਣਾ ਸੀ ਬਈ ਉਹਨਾਂ ਨੇ ਤੇ ਕਸਮਾਂ ਖਾਧੀਆਂ, ਪਹਾੜੀ ਰਾਜਿਆਂ ਨੇ ਗਊ ਦੀ ਕਸਮ ਖਾਧੀ, ਔਰੰਗਜ਼ੇਬ ਨੇ ਕੁਰਾਨ ਸ਼ਰੀਫ ਦੇ ਉੱਤੇ ਚਿੱਠੀ ਲਿਖ ਕੇ ਭੇਜੀ ਕਿ ਤੁਸੀਂ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿਓ। ਹੁਣ ਜੇ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਨਾ ਵੀ ਕਰਦੇ ਤੇ ਇਤਿਹਾਸ ਨੇ ਕਹਿਣਾ ਸੀ ਵੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਨੇ ਕਸਮਾਂ ਖਾਧੀਆਂ, ਗੁਰੂ ਸਾਹਿਬ ਨੇ ਉਹਨਾਂ ਦੀ ਕਸਮਾਂ ਦੇ ਉੱਤੇ ਯਕੀਨ ਨਹੀਂ ਕੀਤਾ। ਜੇ ਨੌ ਸਾਲ ਦੀ ਉਮਰ ਸੀ ਉਸ ਵੇਲੇ ਕਸ਼ਮੀਰ ਤੋਂ ਪੰਡਤ ਆਏ, ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ, ਤੇ ਉਹਨਾਂ ਨੇ ਕਿਹਾ ਸੀ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਅੱਗੇ ਕਿ ਸਾਡਾ ਧਰਮ ਸੰਕਟ ਦੇ ਵਿੱਚ ਹੈ, ਸਾਡਾ ਜਨੇਊ ਸੰਕਟ ਦੇ ਵਿੱਚ ਹੈ, ਸਾਡੇ ਮੱਥੇ ਤੇ ਲੱਗਾ ਹੋਇਆ ਤਿਲਕ ਸੰਕਟ ਦੇ ਵਿੱਚ ਹੈ, ਸਾਡੇ ਮੰਦਰ ਸੰਕਟ ਦੇ ਵਿੱਚ ਨੇ, ਪਾਤਸ਼ਾਹ ਕਿਰਪਾ ਕਰੋ, ਸਾਡੀ ਬਾਂਹ ਫੜ ਲਿਓ। ਤਾਂ ਉਸ ਵੇਲੇ ਨੌ ਸਾਲ ਦੀ ਉਮਰ ਦੇ ਵਿੱਚ ਗੋਬਿੰਦ ਰਾਏ ਜੀ ਨੇ ਬਚਨ ਕੀਤਾ, ਗੁਰਦੇਵ ਪਿਤਾ ਕਰੋ ਇਹਨਾਂ ਦੇ ਉੱਤੇ ਕਿਰਪਾ, ਤੁਹਾਡੇ ਤੋਂ ਜ਼ਿਆਦਾ ਇਸ ਵੇਲੇ ਹੋਰ ਕਿਹਦੀ ਪਵਿੱਤਰ ਆਤਮਾ ਹੋ ਸਕਦੀ ਹੈ।
ਫਿਲਟਰ ਲਗਾ ਦੇ।
ਨੌ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਤੋਰ ਦਿੱਤਾ। ਉਸ ਵੇਲੇ ਵੀ ਸਾਹਮਣੇ ਧਾਰਮਿਕ ਚਿੰਨ੍ਹ ਸਨ, ਕਿਤੇ ਜਨੇਊ ਸੀ, ਤਿਲਕ ਸੀ, ਬੋਧੀ ਸੀ, ਧਾਰਮਿਕ ਸਥਾਨ ਸੀ। ਇਹਨਾਂ ਧਾਰਮਿਕ ਸਥਾਨਾਂ ਦਾ, ਧਾਰਮਿਕ ਚਿੰਨ੍ਹਾਂ ਦਾ ਸਨਮਾਨ ਕਰਦੇ ਹੋਏ ਪਾਤਸ਼ਾਹ ਨੇ ਆਪਣੇ ਪਿਤਾ ਨੂੰ ਤੋਰ ਦਿੱਤਾ। ਤੇ ਹੁਣ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਾ ਰਹੇ ਸਨ ਤੇ ਉਸ ਵਾਸਤੇ ਵੀ ਪਾਤਸ਼ਾਹ ਸਾਹਮਣੇ ਧਾਰਮਿਕ ਚਿੰਨ੍ਹ ਸਨ। ਪਾਤਸ਼ਾਹ ਨੂੰ ਪਤਾ ਸੀ ਹੋਣਾ ਕੀ ਹੈ, ਪਰ ਫਿਰ ਵੀ ਧਾਰਮਿਕ ਚਿੰਨ੍ਹਾਂ ਦਾ ਸਨਮਾਨ ਕਰਦੇ ਹੋਏ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿੱਤਾ। ਅਜੇ ਸਰਸਾ ਤੇ ਪਹੁੰਚੇ ਸਨ, ਪਿੱਛੋਂ ਹਮਲਾ ਕਰ ਦਿੱਤਾ ਪਹਾੜੀ ਰਾਜਿਆਂ ਨੇ ਵੀ, ਮੁਗਲ ਹਕੂਮਤ ਨੇ ਵੀ, ਰੋਪੜ ਤੇ ਰੰਗੜਾਂ ਨੇ ਵੀ।
ਤੇ ਉਸ ਵੇਲੇ ਪਾਤਸ਼ਾਹ ਕਹਿੰਦੇ ਨੇ, ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋ ਕੇ ਜੀਰੋ ਬੰਬ ਕਾ ਚੜਾਊਂ ਉਤਾਰ ਕਾ, ਮਨਸਾ ਥਾ ਕਲਗੀਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈ ਭਜਨ ਕਿਰਦਗਾਰ ਕਾ, ਜਪਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਔਰ ਪੜ੍ਹਾਣਾ ਜ਼ਰੂਰ ਥਾ। ਉਸ ਵੇਲੇ ਸਿੰਘ ਕਹਿੰਦੇ ਪਾਤਸ਼ਾਹ ਪਿੱਛੋਂ ਹਮਲਾ ਕਰ ਦਿੱਤਾ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਸਿੰਘੋ ਇਹ ਸਮਾਂ ਤੇ ਆਸਾ ਦੀ ਵਾਰ ਦਾ ਹੋ ਗਿਆ। ਆਸਾ ਦੀ ਵਾਰ ਤੋਂ ਉੱਥੇ ਕੀਰਤਨ ਹੋਇਆ, ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਲੀ ਸਿੰਘਾਂ ਦੇ ਨਾਲ ਅਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਨਾਲ ਹੋਰ ਚਾਲੀ ਸਿੰਘਾਂ ਦੇ ਨਾਲ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ। ਰਾਤ ਹੁੰਦੀ ਹੈ, ਕੁਛ ਲੇਟ ਗਏ, ਖਾਕ ਪੇ ਜੀ ਪੋਸ਼ ਵਿਛਾਕਰ, पहरा देने लगे कई तलवार उठाकर, गोविंद भी पास हुए खेमे में जाकर, देखा तो बैठे हैं गर्दन को झुकाकर। वाहेगुरु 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 था मुंह से निकलता है, तू ही तू है, तू ही तू है, तू ही तू था मुंह से निकलता। जब डेढ़ घड़ी गुजरी जिक्रे खुदा में, खेमे से आ गए सरकार हवा में। कदमों से टहलते थे दिल था दुआ में, खुश हूं रजामंद तेरी रजा में। मैं तेरा हूं, मेरे बच्चे भी तेरे हैं मौला, थे तेरे, हैं तेरे, रहेंगे तेरे दाता, जिस हाल में रखे वो हाल है अच्छा। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਨੇ ਤੇ ਕਹਿੰਦੇ ਨੇ, ਦੇਹ ਸ਼ਿਵਾ ਵਰ ਮੋਹਿ ਯਹ ਸ਼ੁਭ ਕਰਮਨ ਤੇ ਕਬਹੂ ਨ ਟਰੂੰ, ਨ ਡਰੂੰ ਔਰ ਸੋ ਜਬ ਜਾਹੇ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਔਰ ਸਿੱਖੋ ਆਪਣੇ ਹੀ ਮਨ ਕੋ ਐ ਲਾਲਚ ਹੋ ਗੁਣ ਤੋ ਉਚਰੂੰ, ਜਬ ਆਓ ਕੀ ਔਧ ਨਿਧਾਨ ਬਨੇ ਅਤ ਹੀ ਰਣ ਮੈਂ ਤਬ ਜੂਝ ਮਰੂੰ। ਹੇ ਪ੍ਰਭੂ, ਹੇ ਵਾਹਿਗੁਰੂ, ਮੇਰੇ ਸਿੰਘਾਂ ਨੇ ਕੱਲ੍ਹ ਨੂੰ ਮੈਦਾਨੇ ਜੰਗ ਜੂਝਣਾ ਹੈ, ਪਾਤਸ਼ਾਹ ਕਿਰਪਾ ਕਰੀ ਇਹਨਾਂ ਨੂੰ ਅੰਦਰ ਦਾ ਸਿਦਕ ਬਖਸ਼ੀ। ਸਵੇਰ ਹੋਈ, ਗੜ੍ਹੀ ਨੂੰ ਦਸ ਲੱਖ ਦੀ ਸੈਨਾ ਨੇ, ਜਿਹਦੇ ਪਹਾੜੀ ਰਾਜੇ ਨੇ, ਔਰੰਗਜ਼ੇਬ ਦੇ ਸਾਰੇ ਜਰਨੈਲ ਨੇ, ਉਹਨਾਂ ਦੀ ਸੈਨਾ ਹੈ, ਗੜ੍ਹੀ ਨੂੰ ਚਾਰ ਚੁਫੇਰੇ ਘੇਰਾ ਪਾ ਲਿਆ।
ਤੇ ਪਾਤਸ਼ਾਹ ਜਦੋਂ ਜਫਰਨਾਮਾ ਲਿਖਦੇ ਨੇ, ਜਫਰਨਾਮੇ ਦੇ ਵਿੱਚ ਇਹਦਾ ਜ਼ਿਕਰ ਕਰਦੇ ਨੇ, ਗੁਰਸ਼ਨੇ ਕੇ ਕਾਰੇ ਕੁਨੰਦ ਚਹਿਲ ਨਰਕ ਦਹ ਲੱਖ ਬਰ ਆਇਤ ਬਰੋ ਬੇਖਬਰ। ਔਰੰਗਜ਼ੇਬ ਨੂੰ ਜਦੋਂ ਪਾਤਸ਼ਾਹ ਨੇ ਚਿੱਠੀ ਲਿਖੀ ਜਫਰਨਾਮਾ, ਤੇ ਇਹਦਾ ਜ਼ਿਕਰ ਕੀਤਾ, ਹੇ ਔਰੰਗਜ਼ੇਬ, ਗੜ੍ਹੀ ਦੇ ਵਿੱਚ ਮੇਰੇ ਨਾਲ ਚਾਲੀ ਭੁੱਖੇ ਤਿਹਾਏ ਸਿੰਘ ਸਨ, ਜਿਨ੍ਹਾਂ ਨੇ ਕਈ ਦਿਨਾਂ ਤੋਂ ਚੰਗਾ ਭੋਜਨ ਵੀ ਨਹੀਂ ਛਕਿਆ, ਚੰਗਾ ਪ੍ਰਸ਼ਾਦਾ ਵੀ ਨਹੀਂ ਛਕਿਆ। ਤੇ ਉਹਨਾਂ ਚਾਲੀਆਂ ਦੇ ਉੱਤੇ ਦਸ ਲੱਖ ਆ ਕੇ ਟੁੱਟ ਕੇ ਪੈ ਗਏ, ਪਰ ਉਹ ਬੜੀ ਬਹਾਦੁਰੀ ਨਾਲ ਲੜੇ। ਹੁਣ ਇਹ ਲੜਾਈ ਕਿਸੇ ਜਰ ਦੇ ਵਾਸਤੇ ਨਹੀਂ ਹੈ, ਜ਼ਮੀਨ ਦੇ ਵਾਸਤੇ ਨਹੀਂ ਹੈ, ਜਾਂ ਜੋਰੂ ਦੇ ਵਾਸਤੇ ਨਹੀਂ ਹੈ। ਕਾਹਦੇ ਵਾਸਤੇ? ਧਾਰਮਿਕ ਆਜ਼ਾਦੀ ਦੇ ਵਾਸਤੇ ਹੈ ਕਿ ਸਾਨੂੰ ਆਪਣਾ ਆਪਣਾ ਧਰਮ ਕਰਨ ਦੀ ਇਜਾਜ਼ਤ ਹੋਵੇ। ਗੁਲਾਮੀ ਦਾ ਜੋ ਪੱਟਾ ਸਾਡੇ ਗਲ 'ਚ ਬੰਨਿਆ ਹੋਇਆ ਸੀ, ਉਹ ਗੁਲਾਮੀ ਦਾ ਪੱਟਾ ਦੂਰ ਹੋ ਜਾਵੇ। ਇਸ ਕਰਕੇ ਸਵੇਰ ਹੋਈ, ਪਾਤਸ਼ਾਹ ਕਹਿੰਦੇ ਨੇ ਬਾਬਾ ਅਜੀਤ ਸਿੰਘ ਨੂੰ, ਜਦੋਂ ਪੰਜ ਪੰਜ ਜੱਥਾ ਸਤਿਗੁਰੂ ਜੀ ਗੜ੍ਹੀ ਵਿੱਚੋਂ ਬਾਹਰ ਭੇਜਦੇ ਨੇ, ਜੂਝਦੇ ਹੋਏ ਸ਼ਹੀਦੀ ਪ੍ਰਾਪਤ ਕਰਦੇ ਨੇ। ਪਾਤਸ਼ਾਹ ਆਪਣੇ ਵੱਡੇ ਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਕਹਿੰਦੇ ਨੇ, ਬੇਟਾ, ਹਮਨੇ ਕਹਾ ਥਾ ਬਾਪ ਕੋ ਜਾਨ ਦੀਜੈ ਧਰਮ ਪਰ, ਲੋਗ ਕਹਤੇ ਹੈਂ ਅਬ ਆਪ ਕੋ ਜਾਨ ਦੀਜੈ ਧਰਮ ਪਰ। ਇਹ ਧਰਮ ਯੁੱਧ ਹੈ। ਗੁਰੂ ਗੋਬਿੰਦ ਸਿੰਘ ਜੀ ਲੜਾਈਆਂ ਕੀਤੀਆਂ ਕਿਸੇ ਜ਼ਮੀਨ ਨੱਪਣ ਵਾਸਤੇ ਨਹੀਂ, ਕਿਸੇ ਖਿੱਤੇ ਉੱਤੇ ਅਧਿਕਾਰ ਕਰਨ ਵਾਸਤੇ ਨਹੀਂ, ਇਹ ਸਾਨੂੰ ਧਾਰਮਿਕ ਆਜ਼ਾਦੀ ਦਿਵਾਉਣ ਦੇ ਵਾਸਤੇ ਸੀ। ਕਿਉਂਕਿ ਔਰੰਗਜ਼ੇਬ ਕਹਿੰਦਾ ਸੀ, ਮੈਂ ਹਿੰਦੁਸਤਾਨ ਦਾ ਬਾਦਸ਼ਾਹ ਹਾਂ, ਮੈਂ ਜੋ ਆਖਾਂਗਾ ਉਹ ਬੋਲੀ ਬੋਲੋ। ਜੋ ਉਹਨਾਂ ਦੀ ਬੋਲੀ ਸੀ ਉਹ ਕਹਿੰਦੇ, ਜਬਰਨ ਕਹਿੰਦੇ ਸਨ, ਜੋ ਮੇਰੀ ਬੋਲੀ ਹੈ ਤੁਹਾਨੂੰ ਬੋਲਣੀ ਪਏਗੀ। ਤੇ ਆਸਾ ਕੀ ਵਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਦਾ ਜ਼ਿਕਰ ਵੀ ਕੀਤਾ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਹਿੰਦੁਸਤਾਨ ਦੇ ਵਿੱਚ ਅਸੀਂ ਪਿਤਾ ਨੂੰ ਲਾਲਾ ਆਖਦੇ ਸਾਂ, ਪਿਤਾ ਜੀ ਆਖਦੇ ਸਾਂ, ਪਰ ਉਸ ਵੇਲੇ ਦੇ ਹਾਲਾਤ ਐਸੇ ਬਣ ਗਏ, ਹਕੂਮਤ ਵੱਲੋਂ ਬਣਾ ਦਿੱਤੇ ਗਏ ਕਿ ਲੋਕ ਘਰਾਂ ਦੇ ਵਿੱਚ ਆਪਣੇ ਪਿਤਾ ਨੂੰ ਮੀਆਂ ਜੀ ਕਹਿਣ ਲੱਗ ਪਏ। ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੀ ਉੱਪਰ ਕਿਸੇ ਨਾ ਜਾਣਾ, ਦੇਖੇ ਚੌਕਾ ਕੱਢੀ ਕਾਲ, ਉੱਪਰ ਆਏ ਬੈਠੇ ਕੁੜਿਆਰ।
ਖਾਣਾ ਵੀ ਉਹਨਾਂ ਦਾ ਪ੍ਰਵਾਨ ਕਰ ਲਿਆ, ਭਾਖਿਆ ਕਾ ਪੁੱਠਾ ਬੱਕਰਾ ਖਾਣਾ, ਤੇ ਆਪਣੇ ਘਰ ਬਹਿ ਕੇ, ਅੰਦਰ ਬਹਿ ਕੇ ਆਪਣੇ ਧਰਮ ਗ੍ਰੰਥ ਦੀ ਪੂਜਾ ਵੀ ਕਰ ਲੈਣੀ, ਉਹਨਾਂ ਦੇ ਕੋਲ ਜਾਣਾ ਤਾਂ ਉਹਨਾਂ ਦਾ ਖਾਣਾ ਖਾ ਲੈਣਾ। ਔਰੰਗਜ਼ੇਬ ਕਹਿੰਦਾ ਸੀ, ਜੋ ਮੈਂ ਕਹਿਣਾ ਉਹ ਕੱਪੜਾ ਪਾਉਣਾ ਪਏਗਾ, ਨੀਲ ਬਸਤਰ ਪਹਿਰ ਹੋਵੇ ਪ੍ਰਵਾਨ। ਵੀ ਜੋ ਕੱਪੜਾ ਅਸੀਂ ਦਿੰਦੇ ਹਾਂ, ਕੱਪੜਾ ਇਹ ਗਾਊਨ ਪਾ ਕੇ, ਨੀਲੇ ਰੰਗ ਦਾ ਗਾਊਨ ਪਾ ਕੇ ਮੇਰੇ ਦਰਬਾਰ 'ਚ ਆਉਣਾ ਪਏਗਾ। ਔਰੰਗਜ਼ੇਬ ਕਹਿੰਦਾ ਸੀ ਕਿ ਮੇਰੇ ਰਾਜ ਦੇ ਵਿੱਚ ਕੋਈ ਸੰਗੀਤ ਗਾਇਨ ਨਹੀਂ ਕਰੇਗਾ, ਮੇਰੇ ਰਾਜ ਦੇ ਵਿੱਚ ਕੋਈ ਸ਼ਸਤਰਧਾਰੀ ਨਹੀਂ ਹੋਏਗਾ, ਸ਼ਸਤਰ ਨਹੀਂ ਰੱਖੇਗਾ, ਮੇਰੇ ਰਾਜ ਦੇ ਵਿੱਚ ਕੋਈ ਘੁੜਸਵਾਰੀ ਨਹੀਂ ਕਰੇਗਾ, ਮੇਰੇ ਰਾਜ ਵਿੱਚ ਕੋਈ ਲਿਖੇਗਾ ਨਹੀਂ। ਇਹ ਪਾਬੰਦੀਆਂ ਲਗਾ ਦਿੱਤੀਆਂ। ਹਿੰਦੁਸਤਾਨ ਦੇ ਵਿੱਚ ਧਾਰਮਿਕ ਸਥਾਨ ਸਨ, ਧਾਰਮਿਕ ਤਿਉਹਾਰ ਸਨ, ਇਹਨਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ, ਜਿਵੇਂ ਦੀਵਾਲੀ ਹੈ, ਹੋਲੀ ਹੈ।
ਹਰਸਿਮਰ ਨਾਰੰਗ ਦੋ ਤਰ੍ਹਾਂ ਦਾ ਪੰਜ ਸੌ ਪੰਜ ਸੌ ਇੱਕ
ਇਹਨਾਂ ਤੋਂ ਆਜ਼ਾਦੀ ਦਿਵਾਉਣ ਵਾਸਤੇ ਪਾਤਸ਼ਾਹ ਨੇ ਕਿ ਸਾਨੂੰ ਆਪਣਾ ਆਪਣਾ ਧਰਮ ਕਰਨ ਦੀ ਇਜਾਜ਼ਤ ਹੋਵੇ, ਅਸੀਂ ਆਪਣਾ ਆਪਣਾ ਧਰਮ ਕਰਮ ਕਰ ਸਕੀਏ, ਇਹਦੇ ਵਾਸਤੇ ਪਾਤਸ਼ਾਹ ਨੇ ਲੜਾਈਆਂ ਲੜੀਆਂ। ਤੇ ਆਪਣੇ ਵੱਡੇ ਪੁੱਤਰ ਨੂੰ ਕਹਿੰਦੇ ਨੇ, ਬੇਟਾ, ਹਮਨੇ ਕਹਾ ਥਾ ਬਾਪ ਕੋ ਜਾਨ ਦੀਜੈ ਧਰਮ ਪਰ, ਲੋਗ ਕਹਤੇ अब ਆਪ ਕੋ ਜਾਨ ਦੀਜੈ ਧਰਮ ਪਰ।
ਪੰਜ ਸੌ ਇੱਕ ਦੋ ਦਾ ਹੈ ਜੀ, ਪੰਜ ਸੌ ਇੱਕ।
ਬੇਟਾ ਅਜੀਤ ਸਿੰਘ, ਕਦੇ ਅਸੀਂ ਆਪਣੇ ਪਿਤਾ ਨੂੰ ਕਿਹਾ ਸੀ ਕਿ ਧਰਮ ਦੇ ਵਾਸਤੇ ਆਪਣੀ ਜਾਨ ਦੇ ਦਿਓ। ਬੇਟਾ, ਹੁਣ ਤੁਹਾਨੂੰ ਵੀ ਆਖਦੇ ਹਾਂ, ਬੇਟਾ ਤੁਮੇ ਪੰਥ ਮੇਂ ਬੇੜੇ ਕੇ ਖਵਈਆ, ਸਰ ਭੇਟ ਕਰੋ ਤਾਕਿ ਧਰਮ ਕੀ ਚਲੇ ਨਈਆ। ਲੈ ਦੇ ਕੇ ਤੁਮੀ ਤੇ ਮੇਰੇ ਗੁਲਸ਼ਨ ਕੇ ਬਗਈਆ, ਲੋ ਜਾਓ ਸਿਧਾਰੋ ਰਾਹ ਤਖਤੇ ਖਲਦ ਮੇਂ ਭਈਆ। ਲੋ ਜਾਓ ਸਿਧਾਰੋ ਤੁਮੇਂ ਕਰਤਾਰ ਕੋ ਸੌਂਪਾ, ਮਰ ਜਾਓ ਯਾ ਮਿਟ ਜਾਓ ਤੁਮੇਂ ਕਰਤਾਰ ਕੋ ਸੌਂਪਾ। ਵਾਹਿਗੁਰੂ ਅਬ ਤੁਮੇਂ ਜੰਗ ਕੀ ਹਿੰਮਤ ਬਖਸ਼ੇ, ਪਿਆਸੇ ਕੋ ਜਾਮੇ ਸ਼ਹਾਦਤ ਬਖਸ਼ੇ। ਬਾਬਾ ਅਜੀਤ ਸਿੰਘ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਸ਼ੀਰਵਾਦ ਲੈ ਕਰਕੇ ਮੱਥਾ ਟੇਕ ਕੇ ਮੈਦਾਨੇ ਜੰਗ ਵਿੱਚ ਜਾਂਦੇ ਨੇ ਤੇ ਬੜੀ ਬਹਾਦੁਰੀ ਦੇ ਨਾਲ ਲੜਦੇ ਨੇ। ਜੋਗੀ ਅੱਲਾ ਯਾਰ ਖਾਨ ਲਿਖਦਾ, ਕਹਿੰਦਾ ਹੈ, ਉਸ ਹਾਥ ਮੇਂ ਥੇ ਬਾਜਵੇ ਗੋਬਿੰਦ ਕੇ ਕਸਬਲ, ਫਰਦੰਦ ਫਰਜੰਦ ਕੀ ਤਲਵਾਰ ਸੇ ਥਰ ਗਏ ਜਲ ਥਲ। तलवार वो खूंखार थी, तोबा ही भली थी, लाखों की जान ले बला सर से टली थी।
ਹਫੜਾ ਤਫੜੀ ਮਚ ਗਈ। ਇੱਕ ਇੱਕ ਵਾਰ ਦੇ ਵਿੱਚ ਬਾਬਾ ਅਜੀਤ ਸਿੰਘ ਨੇ ਕਈਆਂ ਦੀ ਗਰਦਨਾਂ ਉਖਾੜ ਕੇ ਰੱਖ ਦਿੱਤੀਆਂ। उस हाथ में थे बाजवे गोबिंद के कसबल, फरजंद की तलवार से थर्रा गए जल थल। तलवार तो खूंखार थी, तोबा ही भली थी, लाखों की जान ले बला सर से टली थी। ਆਖਿਰ ਜੂਝਦਿਆਂ ਹੋਇਆਂ ਬਾਬਾ ਅਜੀਤ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੜ੍ਹੀ ਦੇ ਵਿੱਚ ਸਾਰਾ ਕੁਝ ਵੇਖਦੇ ਨੇ, ਉੱਚੀ ਆਵਾਜ਼ ਵਿੱਚ ਜੈਕਾਰਾ ਛੱਡਦੇ ਨੇ, ਬੋਲੇ ਸੋ ਨਿਹਾਲ। ਤੇ ਕੀ ਕਹਿੰਦੇ ਨੇ? ਵਾਹ ਪਿਸ਼ਰ, ਕਿਆ ਖੂਬ ਲੜੇ ਹੋ, ਲੜੋ ਵੀ ਕਿਉਂ ਨਾ, ਗੋਬਿੰਦ ਕੇ ਫਰਜ਼ੰਦ ਬੜੇ ਹੋ। ਬੇਟਾ ਅਜੀਤ ਸਿੰਘ, ਤੂੰ ਗੋਬਿੰਦ ਸਿੰਘ ਦਾ ਵੱਡਾ ਪੁੱਤਰ ਹੈ, ਬੇਟਾ ਤੂੰ ਇਸੇ ਤਰ੍ਹਾਂ ਹੀ ਲੜਨਾ ਸੀ।
ਆ ਕੁਛ ਅਸ਼ੋਕਾ ਅਸ਼ੋਕਾ ਪਚਪਨ ਛਿਆਲੀ ਵਾਰ।
ਅਜੇ ਪਾਤਸ਼ਾਹ ਨੇ ਬਚਨ ਹੀ ਕਹੇ, ਛੋਟਾ ਪੁੱਤਰ ਬਾਬਾ ਜੁਝਾਰ ਸਿੰਘ ਸਾਹਮਣੇ ਆ ਗਿਆ। ਬਾਬਾ ਜੁਝਾਰ ਸਿੰਘ ਕਹਿੰਦੇ ਨੇ, ਪਿਤਾ ਜੀ ਮੈਨੂੰ ਵੀ ਹੁਕਮ ਕਰੋ, ਮੈਂ ਵੀ ਮੈਦਾਨੇ ਜੰਗ ਵਿੱਚ ਜਾਵਾਂ ਤੇ ਵੱਡੇ ਭਰਾ ਤਾਂ ਅਜੀਤ ਸਿੰਘ ਵਾਂਗੂ ਮੈਂ ਵੀ ਜੂਝਦੇ ਹੋਏ ਸ਼ਹੀਦੀ ਪ੍ਰਾਪਤ ਕਰਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਸ਼ਾਬਾਸ਼ ਪਿਸ਼ਰ, रण से मुझे इनकार नहीं है, सिंह खेल का है, रण का सजावार नहीं है, ये गुल सा बदन काबिले सुखार नहीं है, आती नहीं अच्छी सी तुम्हें तलवार चलानी तलवार नहीं है। ਬੇਟਾ ਜੁਝਾਰ, ਅਜੀਤ ਸਿੰਘ ਇਸ ਤੋਂ ਪਹਿਲਾਂ ਵੀ ਕਈ ਵਾਰ ਮੈਦਾਨੀ ਜੰਗ ਵਿੱਚ ਜਾ ਚੁੱਕਿਆ ਹੈ, ਜਿੱਤਾਂ ਪ੍ਰਾਪਤ ਕਰ ਚੁੱਕਿਆ ਹੈ, ਪਰ ਤੂੰ ਤੇ ਕਦੇ ਗਿਆ ਹੀ ਨਹੀਂ। ਬਾਬਾ ਜੁਝਾਰ ਸਿੰਘ ਕਹਿੰਦੇ, ਪਿਤਾ ਜੀ ਜੇ ਮੈਨੂੰ ਲੜਨਾ ਨਹੀਂ ਆਉਂਦਾ, ਮੈਨੂੰ ਮਰਨਾ ਤੇ ਆਉਂਦਾ ਹੈ। ਪਿਤਾ ਜੀ ਮੇਰੇ ਤੇ ਵੀ ਕਿਰਪਾ ਕਰੋ, ਹੁਕਮ ਕਰੋ, ਮੈਂ ਵੀ ਮੈਦਾਨੇ ਜੰਗ ਵਿੱਚ ਜਾਵਾਂ ਤੇ ਜੂਝਦਿਆਂ ਹੋਇਆਂ ਸ਼ਹੀਦੀ ਪ੍ਰਾਪਤ ਕਰਾਂ। बर्राई सी आवाज में बोले गोबिंद सिंह, पाला है तुम्हें नाज से बोले गोबिंद सिंह, उस नन्हे से जाबाज से बोले गोबिंद सिंह, लो आओ बेटा आओ तुम्हें खूब सजा दें, नन्ही सी कमान नन्ही सी कलगी सजा दें, लो जाओ बेटा जाओ रण में जो जोहर दिखाना, दुश्मन में हो खौफ दंग रह जाए जमाना। मेरी चाह है बेटा तुम्हें तलवार चलाते हुए देखूं, अपनी आंख से तुम्हें बर्छी खाते हुए देखूं। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬਾ ਜੁਝਾਰ ਸਿੰਘ ਨੂੰ ਮੈਦਾਨੇ ਜੰਗ ਵਿੱਚ ਤੋਰ ਦਿੰਦੇ ਨੇ। ਬਾਬਾ ਜੁਝਾਰ ਸਿੰਘ ਵੀ ਮੈਦਾਨੇ ਜੰਗ ਵਿੱਚ ਜੂਝਦਿਆਂ ਹੋਏ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਪਾਤਸ਼ਾਹ ਫਿਰ ਜੈਕਾਰਾ ਛੱਡਦੇ ਨੇ, ਬੋਲੇ ਸੋ ਨਿਹਾਲ।
ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਪਾਤਸ਼ਾਹ। ਕੀ ਕਹਿੰਦੇ ਨੇ? ਸੋਹਣ ਸਿੰਘ ਸੀਤਲ ਸਾਹਿਬ ਨੇ ਬੜੀਆਂ ਸੋਹਣੀਆਂ ਪੰਕਤੀਆਂ ਲਿਖੀਆਂ। ਉਹ ਕਹਿੰਦਾ ਹੈ, ਹੰਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਥ ਬੰਨ੍ਹ ਬੋਲੇ ਸਤਿਗੁਰੂ ਵਾ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ, ਹੁਕਮ ਰਜ਼ਾਈ ਚੱਲਣਾ ਮਨ ਚਾਉ ਘਣੇਰਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਣੇਰਾ, ਵਾਹ ਵਾਹ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਰਦਾਸ ਕਰਦੇ ਨੇ ਕਿ ਪੀਓ ਪਿਆਲਾ ਪਿਰਮ ਕਾ ਸੁਮਨ ਭਏ ਅਸਵਾਰ, ਆਜ ਖਾਲਸਾ ਖਾਸ ਭਏ ਹੈ ਸਤਿਗੁਰੂ ਕੇ ਦਰਬਾਰ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਜਾਣਕਾਰੀ ਮਿਲਦੀ ਹੈ ਨੂਰੇ ਮਾਹੀ ਦੇ ਕੋਲੋਂ ਕਿ ਪਾਤਸ਼ਾਹ ਸਰਹੰਦ ਵਿੱਚ ਵੀ ਭਾਣਾ ਵਰਤ ਗਿਆ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਹੈ। ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਜ਼ਾਲਮਾਂ ਨੇ ਵੀ ਸ਼ਹੀਦ ਕਰ ਦਿੱਤਾ ਗਿਆ। ਤਾਂ ਉਸ ਵੇਲੇ ਪਾਤਸ਼ਾਹ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਕੀ ਕਹਿੰਦੇ ਨੇ? ਬੇਟੋਂ ਕੇ ਕਤਲ ਹੋਣੇ ਕੀ ਯੂੰ ਹੀ ਪਹੁੰਚੀ ਖਬਰ, ਸ਼ੁਕਰੀਆ ਅਕਾਲ ਪੁਰਖ ਕਾ ਕੀਆ ਕਲਗੀਧਰ ਨੇ ਉਠਾਕਰ ਸਰ, ਆਜ ਮੁਝ ਪਰ ਸੇ ਤੇਰੀ ਅਮਾਨਤ ਅਦਾ ਹੁਈ, ਬੇਟੋਂ ਕੀ ਜਾਨ ਧਰਮ ਕੀ ਖਾਤਿਰ ਫਿਦਾ ਹੁਈ। ਹੇ ਪ੍ਰਭੂ, ਹੇ ਵਾਹਿਗੁਰੂ, ਤੂੰ ਚਾਰ ਖਿਲੌਣੇ ਬਖਸ਼ੇ ਸਨ ਮੈਨੂੰ, ਇਹ ਤੇਰੀ ਅਮਾਨਤ ਸੀ ਮੇਰੇ ਕੋਲ ਪਾਤਸ਼ਾਹ, ਤੇਰੀ ਅਮਾਨਤ ਤੇਰੇ ਕੋਲ ਸਹੀ ਸਲਾਮਤ ਪਹੁੰਚ ਗਈ ਪਾਤਸ਼ਾਹ, ਤੇਰਾ ਸ਼ੁਕਰਾਨਾ ਹੈ। ਪਰਾਈ ਅਮਾਨਤ ਕਿਉਂ ਰੱਖੀ ਹੈ, ਦਿੱਤੀ ਹੀ ਸੁਖ ਹੋਏ। ਇਹ ਤੇਰੀ ਅਮਾਨਤ ਸੀ ਮੇਰੇ ਕੋਲ ਪਾਤਸ਼ਾਹ, ਤੇਰੀ ਅਮਾਨਤ ਸਹੀ ਸਲਾਮਤ ਤੇਰੇ ਕੋਲ ਪਹੁੰਚ ਗਈ ਪਾਤਸ਼ਾਹ, ਤੇਰਾ ਸ਼ੁਕਰਾਨਾ ਹੈ।
ਬੋਲੇ ਸੋ ਨਿਹਾਲ।
ਉਸ ਵੇਲੇ ਪਾਤਸ਼ਾਹ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਜੰਗਾਂ ਲੜੀਆਂ, ਨਾ ਜਰ ਵਾਸਤੇ, ਨਾ ਜ਼ਮੀਨ ਵਾਸਤੇ, ਨਾ ਜੋਰੂ ਵਾਸਤੇ, ਇਹ ਧਰਮ ਯੁੱਧ ਸਨ। ਸਾਨੂੰ ਧਰਮ ਦੀ ਆਜ਼ਾਦੀ ਦੇ ਵਾਸਤੇ ਪਾਤਸ਼ਾਹ ਨੇ ਇਹ ਜੰਗਾਂ ਲੜੀਆਂ, ਜਿਨ੍ਹਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਬਾਤ ਕਿਉਂ ਅਬ ਕੀ ਨਾ ਤਬ ਕੀ, ਬਾਤ ਕਿਉਂ ਮੈਂ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਹਿੰਦੁਸਤਾਨ ਦੀ ਧਰਤੀ ਤੇ ਨਾ ਹੁੰਦੇ, ਅੱਜ ਹਿੰਦੁਸਤਾਨ ਨਹੀਂ ਸੀ ਹੋਣਾ। ਹਿੰਦੁਸਤਾਨ ਦੇ ਵਿੱਚ ਅੱਜ ਵੰਨ ਸੁਵੰਨਤਾ ਵੇਖ ਰਹੇ ਹਾਂ, ਹਰ ਕਿਸੇ ਨੂੰ ਆਪਣਾ ਆਪਣਾ ਧਰਮ ਕਰਮ ਕਰਨ ਦੀ ਇਜਾਜ਼ਤ ਹੈ, ਹਰ ਕੋਈ ਆਪਣਾ ਆਪਣਾ ਧਰਮ ਕਰਮ ਕਰ ਸਕਦਾ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਹੈ, ਉਹਨਾਂ ਦੀ ਕਿਰਪਾ ਹੈ। ਆਪਣਾ ਸਰਬੰਸ ਕੁਰਬਾਨ ਕਰ ਦਿੱਤਾ ਪਾਤਸ਼ਾਹ ਨੇ। ਨੌ ਸਾਲ ਦੀ ਉਮਰ 'ਚ ਪਿਤਾ ਕੁਰਬਾਨ ਕਰ ਦਿੱਤਾ, ਬੁੱਲੇ ਸ਼ਾਹ ਦੀ ਕਲਮ ਦੇ ਵਿੱਚੋਂ ਇੰਜ ਨਾ ਇਜ਼ਹਾਰ ਹੁੰਦਾ, ਆਹ ਜੋ ਅੱਖੀਆਂ ਵੇਖ ਰਹੀਆਂ ਨੇ ਇਹ ਸਾਰਾ ਪਾਸਾਰ ਨਾ ਹੁੰਦਾ। ਮੰਦਰਾਂ ਵਿੱਚ ਨਾ ਟੱਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਕੋਈ ਰਾਮ ਉਪਾਸ਼ਕ ਹੁੰਦਾ, ਜਪਦਾ ਕੋਈ ਮੁਰਾਰ ਨਾ ਹੁੰਦਾ, ਮਾਤਾ ਦੇ ਦਰਬਾਰ ਨਾ ਹੁੰਦੇ, ਸੁੰਨਤ ਸਭ ਨੇ ਕੀਤੀ ਹੁੰਦੀ, ਜੰਜੂਆਂ ਦਾ ਗਲਹਾਰ ਨਾ ਹੁੰਦਾ, ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ। ਨੌ ਸਾਲ ਦੀ ਉਮਰ 'ਚ ਪਿਤਾ ਕੁਰਬਾਨ ਕਰ ਦਿੱਤਾ, ਚਾਰ ਸਾਹਿਬਜ਼ਾਦੇ ਕੁਰਬਾਨ ਕਰ ਦਿੱਤੀ, ਮਾਤਾ ਕੁਰਬਾਨ ਕਰ ਦਿੱਤੀ। ਤੇ ਪਾਤਸ਼ਾਹ ਕੀ ਕਹਿੰਦੇ ਨੇ, ਜਦੋਂ ਢਹਿੰਦੇ ਦੇਸ਼ ਦਾ ਸਹਾਰਾ ਨਹੀਂ ਸੀ, ਉਦੋਂ ਪਿਤਾ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਵਿੱਚ ਸਰਹੰਦ ਗੁਜਰੀ, ਸਮਾਂ ਜਿਵੇਂ ਗੁਜ਼ਰਿਆ ਤਿਵੇਂ ਗੁਜ਼ਾਰਿਆ ਮੈਂ। ਮਤ ਕਹੋ ਸਿੰਘੋ ਸ਼ਹਿਨਸ਼ਾਹ ਮੈਨੂੰ, ਕਰਜ਼ਾ ਕਿਸਕਾ ਤਾਈਂ ਉਤਾਰਿਆ ਮੈਂ। ਪਾਤਸ਼ਾਹ ਨੇ ਸਾਨੂੰ ਆਜ਼ਾਦੀ ਦਿਵਾਉਣ ਵਾਸਤੇ, ਆਜ਼ਾਦੀ ਕਦੀ ਧਰਮ ਦੀ ਆਜ਼ਾਦੀ, ਮਾਨਸਿਕਤਾ ਗੁਲਾਮੀ ਜੋ ਸਾਡੀ ਮਾਨਸਿਕਤਾ ਵਿੱਚ ਹਕੂਮਤ ਦੀ ਗੁਲਾਮੀ ਸੀ, ਉਸ ਗੁਲਾਮੀ ਨੂੰ ਦੂਰ ਕਰਨ ਵਾਸਤੇ ਪਾਤਸ਼ਾਹ ਨੇ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ। ਕਿਉਂਕਿ ਔਰੰਗਜ਼ੇਬ ਕਹਿੰਦਾ ਸੀ ਕਿ ਇਹਨੂੰ ਦਬਾ ਕੇ ਰੱਖਣਾ ਹੈ, ਪਹਾੜੀ ਰਾਜੇ ਵੀ ਚਾਹੁੰਦੇ ਸਨ ਇਹਨੂੰ ਦਬਾ ਕੇ ਰੱਖੀਏ। ਤੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ ਤੇ ਕਿਹਾ, ਜਿਨ ਕੀ ਜਾਤ ਪਾਤ ਕੁਲ ਮਾਹੀ, ਸਰਦਾਰੀ ਨਾ ਪਈ ਕਦਾਹੀ, ਤਿਨਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾ।
ਬੋਲੇ ਸੋ ਨਿਹਾਲ।
ਐਸੀ ਗੁਲਾਮੀ ਆ ਚੁੱਕੀ ਸੀ ਜੋ ਲੋਕ ਹਿੰਦੁਸਤਾਨ ਵਿੱਚ ਕਹਿੰਦੇ ਸਨ, ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਤ ਕਬੂ ਨਹੀਂ ਪਕੜੀ, ਚਿੜੀ ਉਡੇ ਡਰ ਸੇ ਮਰ ਜਾਏ, ਤੁਰਕੋਂ ਸੇ ਕੈਸੇ ਲੜ ਪਾਏ। ਉਹਨਾਂ ਦੇ ਅੰਦਰ ਇੰਨਾ ਜਜ਼ਬਾ ਭਰ ਦਿੱਤਾ ਪਾਤਸ਼ਾਹ ਨੇ ਤੇ ਕੀ ਕਿਹਾ, ਚਿੜੀਓਂ ਸੇ ਮੈਂ ਬਾਜ ਉਡਾਊਂ, ਗਿੱਦੜੋਂ ਕੋ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਕਲਗੀਧਰ ਪਾਤਸ਼ਾਹ ਨੇ ਸਰਬੰਸ ਕੁਰਬਾਨ ਕਰ ਦਿੱਤਾ ਤੇ ਕੀ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਕਰਤਾਰ ਕੀ ਕਸਮ ਹੈ, ਨਾਨਕ ਕੀ ਸੌਗੰਧ ਹੈ, ਜਿਤਨੀ ਵੀ ਤਾਰੀਫ ਗੋਬਿੰਦ ਕੀ ਉਹ ਕਮ ਹੈ। ਜਿੰਨੀ ਮਰਜ਼ੀ ਤਾਰੀਫ ਕਰੇ ਗੁਰੂ ਗੋਬਿੰਦ ਸਿੰਘ ਦੀ ਉਹ ਘੱਟ ਹੀ ਹੈ, ਘੱਟ ਹੀ ਹੈ। क्या दशमेश पिता तेरी बात कहूं जो तूने परोपकार किए, एक खालसा खालस पंथ सजा जातों के भेद निकाल दिए, उस तेग के बेटे ने तेग पकड़ दुखियों के काट जंजाल दिए, इस मुल्क के वतन की खिदमत में कहीं बाप दिया कहीं बेटे दिए। ਕਲਗੀਧਰ ਪਾਤਸ਼ਾਹ ਨੇ ਸਰਬੰਸ ਕੁਰਬਾਨ ਕਰ ਦਿੱਤਾ ਤੇ ਸਾਨੂੰ ਧਰਮ ਦੀ ਆਜ਼ਾਦੀ ਦੇ ਦਿੱਤੀ। ਜਿੰਨੀ ਵੀ ਤਾਰੀਫ ਲੋ ਗੁਰੂ ਗੋਬਿੰਦ ਸਿੰਘ ਦੀ ਉਹ ਘੱਟ ਹੈ, ਉਹ ਘੱਟ ਹੈ। ਬੜੇ ਪਰਉਪਕਾਰ ਨੇ ਪਾਤਸ਼ਾਹ ਦੇ ਸਾਡੇ ਉੱਤੇ।
ਸੋ ਅਸੀਂ ਵੀ ਗੁਰੂ ਸਾਹਿਬ ਦੇ ਜੀਵਨ ਤੋਂ ਸਿੱਖਿਆ ਲਈਏ, ਆਪਣੇ ਧਰਮ 'ਚ ਪਰਪੱਕ ਰਹੀਏ, ਬਾਣੀ ਬਾਣੀ ਦੇ ਧਾਰਨੀ ਬਣੀਏ, ਗੁਰਬਾਣੀ ਦੇ ਨਾਲ ਜੁੜੀਏ। ਤੇ ਹੋਰ ਪਰੋਪਕਾਰ ਪਾਤਸ਼ਾਹ ਦਾ ਸਾਡੇ ਉੱਤੇ ਬਹੁਤ ਵੱਡਾ ਪਰੋਪਕਾਰ ਹੈ। ਜਦੋਂ ਸਤਿਗੁਰੂ ਜੋਤੀ ਜੋਤ ਸਮਾਉਣ ਲੱਗੇ ਨਾਂਦੇੜ ਸਾਹਿਬ ਦੀ ਧਰਤੀ ਤੇ, ਉਸ ਵੇਲੇ ਪਾਤਸ਼ਾਹ ਨੇ ਕਿਹਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਡ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਵੀ ਬਹੁਤ ਵੱਡਾ ਪਰੋਪਕਾਰ ਸੀ ਸਾਡੇ ਉੱਤੇ ਕਿ ਅੱਜ ਅਸੀਂ ਕਹਿੰਦੇ ਹਾਂ ਅਸੀਂ ਕਿਹੜੇ ਗੁਰੂ ਨੂੰ ਮੰਨੀਏ, ਕਿਹੜੇ ਗੁਰੂ ਦੀ ਸ਼ਰਨ ਵਿੱਚ ਜਾਈਏ, ਕਿੱਥੇ ਜਾਈਏ। ਇਹ ਸਾਡਾ ਸ਼ੰਕਾ ਵੀ ਪਾਤਸ਼ਾਹ ਆਪ ਹੀ ਦੂਰ ਕਰ ਗਏ ਕਿ ਸਭ ਸਿੱਖਾਂ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਪਾਤਸ਼ਾਹ ਕਹਿੰਦੇ ਨੇ ਤੁਹਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਤੱਕ ਮੱਥਾ ਨਹੀਂ ਟੇਕਣਾ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਣਾ ਹੈ। ਸੋ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਸੀਂ ਪਾਵਨ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹਾਂ। ਸਮੂਹ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਜੀ। ਵਿਚਾਰਾਂ ਕਰਦੇ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ, ਮੇਰੀਆਂ ਭੁੱਲਾਂ ਮੇਰੀ ਆਪਣੀਆਂ ਨੇ, ਜੋ ਗੁਰੂ ਕੇ ਬਚਨ ਆਪ ਜਨ ਸੰਗਤ ਦੇ ਸਾਈਏ ਜੀਵਨ ਦਾ ਆਧਾਰ ਬਣਾਈਏ, ਭੁੱਲਾਂ ਗਲਤੀਆਂ ਚਿਤਾਰ ਦਿਓ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗ੍ਰੰਥੀ Bhai Anokh Singh ji, ਬਹੁਤ ਹੀ ਸੁੰਦਰ ਵਿਚਾਰਾਂ ਆਪ ਸਾਹਮਣੇ ਇਤਿਹਾਸ ਰੱਖਿਆ ਹੈ। ਧੰਨਵਾਦੀ ਹਾਂ। ਹੁਣ ਜਿਨ੍ਹਾਂ ਦੀ ਇੰਤਜ਼ਾਰ ਕਰ ਰਹੇ ਸੀ ਅਸੀਂ।